ਕੋਈ ਕਹਿੰਦਾ ਪਾਡੇ ਆ, ਉਹ ਮੈਂ ਕਹਿੰਦਾ ਜੱਟ ਹੋਣਾ ਹੀ ਪਾਡਾ ਚਾਹੀਦਾ। ਇਹਦਾ ਪਾਡੇ ਜੱਟ ਹੀ ਹੁੰਦੇ ਆ ਵੀ ਘਰ ਹੀ ਲਟਾ ਦੇਣ। ਸਾਡਾ ਪੰਜਾਬ ਆ, ਠੀਕ ਆ, ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ। ਵਾਹਿਗੁਰੂ ਦੀ ਮਿਹਰ ਆ ਪੰਜਾਬ ਤੇ, ਨਾ ਕਦੇ ਦਬਿਆ ਨਾ ਕਦੇ ਦਬਣਾ। ਜਿੰਦ ਜਾਨ ਲਾ ਦਿਆਂਗੇ ਯਾਰ, ਚੀਕਾਂ ਮਰਵਾ ਦਿਆਂਗੇ। ਆਪਾਂ ਤਾਂ ਪੰਜਾਬ ਲਈ ਹੁਣ ਕੋਈ ਜੰਗ ਹੋ ਜੇ ਯਾਰ, ਸ਼ਹੀਦ ਹੋ ਜਾਂਗੇ। ਆਪਾਂ ਇੰਨਾ ਪਿਆਰ ਕਰਦੇ ਆ ਆਪਦੇ ਪੰਜਾਬ ਨੂੰ। ਮੈਂ ਯਾਰ ਇੰਨਾ ਪੈਸਾ ਯਾਰ ਛਾਤੀ ਤੇ ਲੈ ਕੇ ਥੋੜੀ ਜਾਣਾ, ਕਿੱਡੀ ਕੁ ਗੱਲ ਆ, ਚੱਕ ਦਿਆਂਗੇ ਪੱਟੇ। ਇਹ ਪਵਾਦ ਵਾਲਾ ਝੋਟਾ ਜੱਟ ਨਾਲ ਆ, ਭਰਾਵਾਂ ਦਾ ਹੌਸਲਾ ਹੀ ਬੜਾ ਹੁੰਦਾ ਯਾਰ ਵੀਰੇ।
ਨਾ।
ਜਦੋਂ ਪੰਜ ਕਰੋੜ ਲਾਉਂਦੇ ਆ, ਮੈਂ ਕਿਹਾ ਮੈਂ ਸਿੱਧਾ ਗਿਆ, ਅਸੀਂ ਦੂਜਾ, ਮੈਂ ਕਿਹਾ ਢਾਈ ਮੇਰਾ ਢਾਈ ਤੇਰਾ, ਠੀਕ ਆ। ਆ ਤਾਂ ਹੁਣ ਅੱਗੇ ਜੇ, ਮੈਂ ਕਿਹਾ ਭਾਊ ਹੁਣ, ਮੈਂ ਕਿਹਾ ਹੁਣ, ਕਹਿੰਦਾ ਹੁਣ ਕੀ, ਫਿਰ ਢਾਈ ਤੇਰਾ ਢਾਈ ਮੇਰਾ। ਜਿਹੜੇ ਵੱਜਦੇ ਰਹਿਣ ਛੇ ਮਹੀਨੇ ਤੱਕ, ਮਾਇਆ ਨਾ ਪਤਾ ਨਹੀਂ ਮੈਂ ਬਖਸ਼ ਯਾਰ ਆਪੇ ਆਈ ਜਾਣੀ ਆ, ਮਾਇਆ ਮੂਇਆ ਦੀ ਫਿਕਰ ਨਹੀਂ। ਅੱਜ ਨਾ ਬੋਲੇ ਫਿਰ ਫਟੇ ਲਾਂ ਤੇ ਸਾਡੇ ਤੇ।
ਫੇਰ ਕਦੋਂ ਬੋਲੂੰਗਾ?
ਕੀ ਕਰਨਾ ਸੀ ਗਾਇਕੀ ਦਾ ਲੀਕ ਬਾਤ ਹੀ ਆ। ਮੈਂ ਰੱਬ ਨੂੰ ਇੱਕੋ ਅਰਦਾਸ ਕਰਦਾ, ਰੱਬਾ ਮੇਰੀ ਜਿਹੜੀ ਉਹ ਲੀਕ ਵਾਹੀ ਨਾ, ਦਾਨ ਵਾਲੀ ਲੀਕ ਸਭ ਤੋਂ ਛੋਟੀ ਹੋਵੇ। ਵੀ ਮੈਂ ਤਾਂ ਕੁਝ ਵੀ ਨਹੀਂ ਦਾਨ ਕੀਤਾ ਵੀਰੇ, ਕੁਝ ਵੀ ਨਹੀਂ ਹੈ, ਸੱਚੀ ਕੁਝ ਨਹੀਂ ਹੈ ਯਾਰ। ਭਾਊ ਜੀ ਆਪਾਂ ਤਾਂ ਸੌ ਕਰੋੜ ਦੇਣਾ ਸੀ, ਕੋਈ ਨਹੀਂ ਬਾਬਾ ਉਹ ਵੀ ਖਾਤ ਬਖਸ਼ੂਗਾ।